ਹਾਂਜੀ ਮਿੱਤਰੋ ਫਿਰ ਤੋਂ ਆ ਗਏ ਇੱਕ ਹੋਰ ਕੈਂਟਜੀ ਵੀਡੀਓ ਲੈ ਕੇ ਪਹਿਲੇ ਤੁਸੀਂ ਆਹ ਵੀਡੀਓ ਦੇਖੋ ਫਿਰ ਇਸ ਵੀਡੀਓ ਦੇ ਫਣੀ ਇੱਕ ਮਿੰਟ ਪੜਾਂਗੇ ਇੱਕ ਮਿੰਟ ਵੀ ਕਾਫੀ ਫਣੀ ਹੋਣ ਵਾਲਿਆ ਵੀਡੀਓ ਚੰਗੀ ਲੱਗੇ ਤਾਂ ਲਾਇਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਲੋ ਹੈਲੋ ਗਾਇਸ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਆ ਹੁਣ 3 ਵੱਜ ਚੁਕੇ ਨੇ ਤੇ ਅਸੀਂ ਬਾਹਰ ਨਿਕਲ ਰਹਿ ਕਿ ਆਰੇ ਤੂੰ ਉਹ ਵਧੀਆ ਤੇ ਸੇਹਰਾ ਵਾਲੇ ਉਰਾ ਆ ਚੈੱਕ ਕਰੋ ਆਪਣਾ ਇਹ ਵਧੀਆ ਤੇ ਸੇਹਰਾ ਬਾਈ ਹੈ ਬਸ ਥੋੜੇ ਚਾਮ ਕੋ ਗੱਲਾਂ ਨਾ ਸੁਣਾ ਨੂੰ ਬੂਤ ਨਹੀਂ ਲਿਆ ਦੱਸ ਦੱਸ ਤੇ ਗਾਇਸ ਆ ਆਪਣਾ ਦਿਂਦੀ ਫੁੱਗਾ ਪਰਾਂ ਕਿ ਤੂੰ ਨਹੀਂ ਚੱਲਿਆ ਮਨਾ ਫੜਦਾ ਨਾ ਇਹ ਗਾਇਸ ਫੱਡ ਵਿੱਚ ਐਡੀ ਬਾਤੋਂ ਨਿਕਲ ਜਾਂਦਾ ਪੈਂਚ ਚਾਰ ਬੰਦ ਬੰਦੇ ਦੇ ਪਿੱਛੇ ਲੱਗਦੇ ਜਿਆਦਾ ਨਹੀਂ ਹੋ ਗਿਆ ਇਹ ਜਿਆਦਾ ਹੀ ਹੋ ਗਿਆ ਜਿਆਦਾ ਹੀ ਹੋ ਗਿਆ ਤੇ ਗਾਇਸ ਇਹਦੇ ਆਪਣੇ ਬਾਉ ਜੀ ਟੈਡ ਨਹੀਂ ਹੈਗਾ ਜਿਵੇਂ ਪੈਂ ਸਗਲਾ ਮੂੰਦਾ ਮਾਰਾ ਹੁੰਦਾ ਮੂੰਦਾ ਮਾਰਾ ਵਧੀਆ ਦੇ ਚੈਟ ਕਰੋ ਵਧੀਆ ਦੇ ਸੇਰ ਆਲਾ ਤੂੰ ਗੱਲਾਂ ਤੇ ਸੁਣਾ ਨਾ ਨੂੰ ਯਾਰ ਐਵੇਂ ਥੋੜੀ ਲਾਈਕ ਫੋਲੋ ਕਰਨ ਦੇ ਉਹ ਬਣਦੀ ਥੋੜਾ ਬਈ ਆ ਬਣਦੀ ਤੇ ਛੋਣਿਆ ਔਖਿਆ ਕਰ ਕਰਾ ਤੇ ਸਾਡੀ ਲੇਵਰ ਦਾ ਤਿੰਨ ਵਜਗਣ ਵਿੱਚੇ ਚਾਹ ਵਿੱਚੇ ਰੋਟੀਆਂ ਵਿੱਚੇ ਪਾਣੀ ਤੋਂ ਲੈਨੇ ਧੂਈ ਨ ਚੱਕੰਦੇ ਨੇ ਨਾ ਇਹ ਤੂੰ ਰਾਜੀ ਤੋਂ ਲੈ ਆਂਦੇ ਗੱਟਾ ਆਂਦੇ ਸਾਡੀ ਪਨੀਰੀ ਮਗਾ ਚੱਕ ਕੇ ਤੋ ਗਾਇਸ ਲਵ ਯੂ ਬਾਏ ਬਾਏ ਟਾਟਾ ਮਿਲਤੇ ਹਵਲੇ ਪਰਵਾਏ ਆ ਰਹੀ ਹੈ ਕੋਈ ਲੱਕੜ ਲੁੱਕੜ ਵੱਡ ਜਾ ਕੇ ਕਿੰਨੀਆਂ ਗੋਲੀਆਂ ਪੈਂਦਾਂ ਆਰੀ ਚ ਬਈ ਬਿੱਲੂ ਦਸੀ ਇਹ ਪੱਕੀ ਭੰਗ ਬਹੁਤ ਪੀਂਦਾ ਹੋਣਾ ਤਾਂ ਹੀ ਆਰੀ ਵਿੱਚੋਂ ਗੋਲੀਆਂ ਚਲਾਈ ਜਾਂਦਾ ਬੱਤ ਸਹੀ ਏ ਹੋ ਡੌਟਵਰੀ ਡੌਟਵਰੀ ਹੋ ਜਾ ਬੱਲੀਏ ਯਾਰ ਤੇਰਾ ਨਰੀਗਾ ਦਾ ਪ੍ਰਧਾਨ ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ ਹੈ ਪਰੇਗਾ ਦਾ ਕਮਾਲ ਪਾਵਲੋ ਦੇ ਵਾਂਗੂ ਦੁਨੀਆ ਲੱਭਦੀ ਕਿਹੜੇ ਕੰਮੀ ਪਿਆ ਭਰਾ ਜਾ ਕੇ ਚੋਰੀਆਂ ਚਾਰੀਆਂ ਕਰ ਜਾਣ ਨਹੀਂ ਆ ਚਾਹਤ ਨੂੰ ਜੋ ਵਾਕੇ ਕੱਲ ਦਾ ਭੈਣ ਕੱਢਤੀ ਐਕਟਿੰਗ ਦੀ ਗੋਲੀਆਂ ਖਾ ਕੇ ਨਹੀਂ ਜੋ ਤੂੰ ਗੱਡੀ ਵਿੱਚ ਸੁਣਦੀ ਬੈਠਿਆ ਉਸ ਬੁਰਜੇ ਖਲੀਸ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਦੀ ਪੈਨਸ਼ਨ ਕੱਟੀ ਜਾਵੇ ਸਾਰੀ ਲਾਈਫ ਉਗੇ ਰਹੇਗੀ ਤਰੀਫ ਬੇਬੇ ਭੈਣ ਦਿਆ ਯਾਰਾ ਕੀ ਕਹਿਣਦੇ ਆ ਪ੍ਰਾਈਵੇਟ ਜੈੱਟ ਖੜਾਏ ਦੱਸ ਕੀ ਦੂਰੀ ਅਮਰੀਕਾ ਅੱਖ ਚ ਉਂਗਲ ਨਾ ਮਾਰੀ ਅੰਕਲ ਬੱਤ ਸਹੀ ਏ ਬੇਬੇ ਖੜੀ ਇਹ ਸੋਚਦੀ ਹੋਣੀ ਕਿਹੜਾ ਮਾੜਾ ਟਾਈਮ ਸੀ ਜੋ ਇਹਦੇ ਨਾਲ ਵਿਆਹ ਕਰਵਾ ਲਿਆ ਸਭ ਪੱਟੇ ਫੇਰ ਮੰਨਿਏ ਜੇ ਸਾਨੂੰ ਪੱਟੇ ਫੇਰ ਮੰਨ ਜੇ ਮੈਲ ਪੱਟੇ ਫੇਰ ਮੰਨੀਏ ਨੀ ਪੱਟੀ ਅਰਦੀ ਆ ਕੇ ਭਾਵੇਂ ਸਾਰੇ ਤੂੰ ਤਾਂ ਵੀ ਰਿੰਗ ਲਾਈਟ ਨਾਲ ਵੀ ਨਹੀਂ ਚਿੱਟਾ ਹੋਇਆ ਜਿਹੜੇ ਹਿਸਾਬ ਨਾਲ ਨੌ ਖੁਰਚੀ ਐ ਮਲੋਟ ਵਾਲੀ ਸੜਕ ਇਹ ਨਹੀਂ ਪੱਟੀ ਲੱਗਦਾ ਨਿੱਕੀ ਨਿੱਪ ਦਿੱਤਾਂ ਨਾ ਤੋਦਦੇ ਨੀ ਆ ਸਾਲਿਆ ਬੁੜਾ ਵੀ ਡੱਡੂ ਜਾਂ ਬਣਾਤਾ ਜੇ ਕੋਈ ਦਰਦ ਯਾਰੀ ਤੇ ਟੱਟੀ ਕਰਨ ਤੋਂ ਬਾਅਦ ਪਾਣੀ ਵਾਲਾ ਡੱਬਾ ਚੱਕਣਾ ਔਖਾ ਹੁੰਦਾ ਹੁਣ ਪਾਕਿਸਤਾਨ ਹੋ ਹਰੇ ਅਮੰਤਰੀ ਸ਼ਹਿਰ ਦਾ ਵੀ ਵੀਰ ਜਮਾ ਨਹੀਂ ਪਤਾ ਲੱਗਦਾ ਬਸ ਢਿੱਡ ਨਹੀਂ ਲੰਬਾ ਹੋਇਆ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਜਾ ਰਿਹਾ ਇਹਦਾ ਆਖਰੀ ਲੈਟਰ ਸੀ ਨਨਾਨ ਦੇ ਤਾਂ ਗੋਡੇ ਛਿੱਲੇ ਪਏ ਆ ਗੇੜਾ ਦੇ ਦੇ ਕੇ ਮੈਨੂੰ ਲੱਗਦਾ ਮਸ਼ੀਨ ਨੂੰ ਵੀ ਪੈਗ ਲਵਾ ਦਿੱਤਾ ਠੇਕੇਦਾਰ ਨੇ ਖਿਹੜਾ ਛੜਾ ਕੇ ਆਉਣ ਦੀ ਖੁਸ਼ੀ ਕੋਈ ਗਲਤ ਕੈਪਸੂਲ ਖਾ ਲਿਆ ਲੱਗਦਾ ਤੇਰੇ ਇੰਨਾ ਕੰਮਾ ਕਰਕੇ ਦੁਕਾਨ ਨਹੀਂ ਚੱਲਦੀ ਬਾਈ ਦੀ ਘੋੜੀ ਭੂਸਰ ਗਈ ਲੱਗਦਾ ਰੋਕੋ ਰੋਕੋ ਦੇਖੀ ਬੰਦਨਾ ਰਕੜ ਦੇਓ ਹਾਂਜੀ ਮਿੱਤਰੋ ਵੀਡੀਓ ਦੇ ਐਂਡ ਤੱਕ ਆ ਗਏ ਤਾਂ ਮਤਲਬ ਵੀਡੀਓ ਤੁਹਾਨੂੰ ਚੰਗੀ ਲੱਗੀ ਵੀਡੀਓ ਨੂੰ ਲਾਈਕ ਜਰੂਰ ਕਰ ਦੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿਲਦੇ ਹਾਂ ਕਿਸੇ ਹੋਰ ਕੈਂਟ ਜੀ ਵੀਡੀਓ ਦੇ ਨਾਲ